ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਨੂੰ Harkeerat Punjabi cooking channel ਤੇ ਸਾਰਿਆਂ ਦਾ ਪਿਆਰ ਭਰਾ ਸਵਾਗਤ। Welcome to my channel. ਅਸੀਂ ਹੁਣ ਸਾਰੇ ਕੰਮ ਕਾਰ ਖਤਮ ਕਰ ਲਏ ਹੋਏ ਸੀ ਘਰ ਦੇ ਤੇ ਅਸੀਂ ਜਾ ਰਹੇ ਸੀ ਅੱਜ ਵਿਸਾਖੀ ਲਈ ਗੁਰਦੁਆਰਾ ਸਾਹਿਬ ਮੱਥਾ ਟੇਕਣ ਲਈ। ਸਭ ਤੋਂ ਪਹਿਲਾਂ ਸਾਰਿਆਂ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਤੇ ਇਸ ਟਾਈਮ ਮੈਂ ਆਪਣੇ ਛੋਟੇ ਬੇਟੇ ਨੂੰ ਤਿਆਰ ਕਰਨ ਲੱਗੀ ਹੋਈ ਸੀ। ਮੈਂ ਆਪਣੇ ਬੇਟੇ ਦੀ ਦਸਤਾਰ ਇਸ ਟਾਈਮ ਸਜਾ ਰਹੀ ਹਾਂ। ਬੇਟਾ ਤਿਆਰ ਹੋ ਗਿਆ ਹੋਇਆ ਵਾ ਤੇ ਕੈਮਰੇ ਨੂੰ ਦੇਖ ਕੇ ਉਹ ਕਾਫੀ ਸ਼ਰਾਰਤਾਂ ਕਰ ਰਿਹਾ ਵਾ। ਆਪਣਾ ਫੇਸ ਦੇਖ ਕੇ ਕੈਮਰੇ 'ਚ ਬੜਾ ਖੁਸ਼ ਹੋਣ ਡਿਆ ਵਾ। ਤੇ ਉੱਧਰ ਮੈਂ ਆਪਣੇ ਵੱਡੇ ਬੇਟੇ ਦਾ ਲੱਗੀ ਸੀ ਦਸਤਾਰ ਸਜਾਉਣ ਤੇ ਮੈਂ ਦੋਨਾਂ ਬੱਚਿਆਂ ਨੂੰ ਤਿਆਰ ਕਰ ਦਿੱਤਾ ਹੋਇਆ ਸੀ। ਤੇ ਅਸੀਂ ਜਾਣਾ ਸੀ ਲਾਗੇ ਹੀ ਗੁਰਦੁਆਰਾ ਸਾਹਿਬ ਆ, ਟਾਹਲਾ ਸਾਹਿਬ, ਉੱਥੇ ਦਰਸ਼ਨ ਕਰਨ ਬਾਬਾ ਜੀ ਦੇ। ਤੇ ਹੋ ਸਕਦਾ ਤੁਹਾਨੂੰ ਇਹ ਵਲੋਗ ਮੇਰਾ ਲੇਟ ਮਿਲੇ। ਹੁਣ ਮੈਂ ਵੀ ਤਿਆਰ ਹੋ ਚੁੱਕੀ ਹੋਈ ਸੀ ਤੇ ਆਪਾਂ ਚੱਲੇ ਹਾਂ ਬਾਬਾ ਜੀ ਦੇ ਦਰਸ਼ਨ ਕਰਨ। ਚਲੋ ਚੱਲਦੇ ਹਾਂ ਤੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ। ਆਓ ਚੱਲਦੇ ਹਾਂ।
ਦਰਦ ਦੇਖ ਸਭ ਕੋ ਹਸੈ। ਐਸੀ
ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕਣ ਤੋਂ ਬਾਅਦ ਘਰ ਆਉਂਦੇ ਆਉਂਦੇ ਹੀ ਬਾਰਿਸ਼ ਸ਼ੁਰੂ ਹੋ ਗਈ ਸੀ ਤੇ ਬਹੁਤ ਹੀ ਸੋਹਣਾ ਮੌਸਮ ਹੋਇਆ ਹੈ। ਬੱਚਿਆਂ ਦੀ ਡਿਮਾਂਡ ਸੀ ਕਿ ਹੁਣ ਦੁਪਹਿਰ ਦਾ ਟਾਈਮ ਹੋ ਗਿਆ, ਕੁਝ ਖਾਣ ਲਈ ਦਿੱਤਾ ਜਾਵੇ। ਹੁਣ ਅਸੀਂ ਬਣਾਉਣ ਲੱਗੇ ਹਾਂ ਸਵੀਟ ਕੌਰਨ, ਜਿਹੜੇ ਫਰੋਜ਼ਨ ਨੇ, ਉਹਨਾਂ ਨੂੰ ਅਸੀਂ ਲੱਗੇ ਹਾਂ ਸਟੀਮ ਕਰਨ। ਹਾਂਜੀ, ਸਭ ਤੋਂ ਪਹਿਲਾਂ ਕੀਤਾ ਸੀ ਗੈਸ ਨੂੰ ਔਨ, ਉੱਤੇ ਰੱਖੀ ਕੜਾਹੀ। ਕੜਾਹੀ ਦੇ ਵਿੱਚ ਪਾਏ ਅਸੀਂ ਪਾਣੀ ਗਰਮ ਹੋਣ ਲਈ ਨੀਚੇ ਰੱਖਤਾ ਸੀ, ਉੱਤੇ ਲਾਈ ਅਸੀਂ ਛਾਨਣੀ। ਫਿਰ ਅਸੀਂ ਥੋੜ੍ਹੇ ਜਿਹੇ ਜਿਹੜੇ ਕੌਰਨ ਸੀ, ਉਹਨਾਂ ਨੂੰ ਉੱਤੇ ਵਿਛਾ ਤਾ ਛਾਨਣੀ ਤੇ, ਥੱਲੇ ਸਟੀਮ ਹੋਣ ਲਈ ਹੋ ਰਹੇ ਨੇ। ਤੇ 2 ਮਿੰਟ ਵਿੱਚ ਸਾਡੇ ਕੌਰਨ ਸਟੀਮ ਹੋ ਗਏ ਨੇ। ਹੁਣ ਅਸੀਂ ਦੂਜੀ ਕੜਾਹੀ ਵਿੱਚ ਰੱਖੀ ਆ ਗੈਸ ਤੇ ਗਰਮ ਹੋਣ ਲਈ। ਇਹਦੇ ਵਿੱਚ ਅਸੀਂ ਹੁਣ ਪਾਵਾਂਗੇ ਬਟਰ ਤੇ ਬਟਰ ਵਿੱਚ ਅਸੀਂ ਕੌਰਨ ਨੂੰ ਕਰਾਂਗੇ ਥੋੜ੍ਹੀ ਦੇਰ ਲਈ ਫਰਾਈ। ਬਟਰ ਗਰਮ ਹੋਣ ਲਈ ਰੱਖਾਂਗੇ, 2 ਸਕਿੰਟ ਵਿੱਚ ਬਟਰ ਆਪਣਾ ਗਰਮ ਹੋ ਜਾਊਗਾ। ਤੇ ਸਭ ਤੋਂ ਪਹਿਲਾਂ ਬਟਰ ਗਰਮ ਹੋਣ ਲਈ ਰੱਖਾਂਗੇ।
ਆਪਣੇ ਟੇਸਟ ਦੇ ਅਕੋਰਡਿੰਗ ਤੁਸੀਂ ਜਿੰਨਾ ਵੀ ਬਟਰ ਯੂਜ਼ ਕਰਨਾ ਚਾਹੁੰਦੇ ਕਰ ਸਕਦੇ ਜੇ। ਮੈਂ ਅੱਧਾ ਚਮਚ ਯੂਜ਼ ਕਰਾਂਗੀ ਤੇ ਅੱਧਾ ਚਮਚ ਬਟਰ ਕਾਫੀ ਆ। ਇਹਦੇ ਨਾਲ ਜਿਹੜਾ ਕੌਰਨ ਆ ਸਾਡੇ ਥੋੜ੍ਹੇ ਜਿਹੇ ਹੋ ਜਾਣਗੇ ਸੋਫਟ ਜਿਹੇ, ਜਿਹੜੇ ਕਿ ਖਾਣ ਵਿੱਚ ਬਹੁਤ ਟੇਸਟ ਲੱਗਣਗੇ। ਇਸ ਤੋਂ ਬਾਅਦ ਮੱਖਣ ਸਾਡਾ ਗਰਮ ਹੋ ਗਿਆ। ਇਸ ਤੋਂ ਬਾਅਦ ਹੁਣ ਪਾਵਾਂਗੇ ਅਸੀਂ ਜਿਹੜੇ ਸਵੀਟ ਕੋਰਨ ਅਸੀਂ ਸਟੀਮ ਕੀਤੇ ਸੀ, ਉਹਨਾਂ ਨੂੰ ਇਹਦੇ ਵਿੱਚ ਪਾਵਾਂਗੇ ਅਸੀਂ। 2 ਮਿੰਟ ਲਈ ਅਸੀਂ ਇਹਨਾਂ ਨੂੰ ਸੇਕ ਲਵਾਵਾਂਗੇ। ਕੌਰਨ ਪਾਉਣ ਤੋਂ ਬਾਅਦ ਅਸੀਂ ਆਪਣੇ ਟੇਸਟ ਦੇ ਅਕੋਰਡਿੰਗ ਇਹਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਕਾਲੀ ਮਿਰਚ ਪੀਸੀ ਹੋਈ, ਥੋੜ੍ਹਾ ਜਿਹਾ ਬਲੈਕ ਨਮਕ ਅਤੇ ਥੋੜ੍ਹੇ ਜਿਹਾ ਅਸੀਂ ਪਾਵਾਂਗੇ ਚਾਟ ਮਸਾਲਾ। ਨਿੰਬੂ ਆਪਸ਼ਨਲ ਆ, ਜੇ ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ, ਉਹਦੇ ਨਾਲ ਟੇਸਟ ਹੋਰ ਵੀ ਵਧੀਆ ਆਉਂਦਾ ਵਾ, ਪਰ ਬੱਚਿਆਂ ਨੇ ਖਾਣੇ ਸੀ, ਇਸ ਕਰਕੇ ਮੈਂ ਨਿੰਬੂ ਨੂੰ ਅਵੋਇਡ ਕੀਤਾ ਵਾ। ਅਤੇ ਅਸੀਂ ਇਹਨੂੰ ਮੇਕੀ ਵਿੱਚ ਪਾ ਕੇ ਥੋੜ੍ਹਾ ਜਿਹਾ ਮਿਕਸ ਕਰਕੇ ਅਤੇ ਢੱਕ ਦੇਵਾਂਗੇ। 2 ਮਿੰਟ ਤੱਕ ਸਾਡੇ ਸਵੀਟ ਕੋਰਨ ਤਿਆਰ ਆ। ਹਾਂਜੀ, ਜੇ ਤੁਹਾਨੂੰ ਸਾਡੀ ਡੇਲੀ ਰੂਟੀਨ ਬਹੁਤ ਵਧੀਆ ਲੱਗੀ ਹੋਵੇ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਅੱਗੇ ਤੋਂ ਅਸੀਂ ਤੁਹਾਡੇ ਲਈ ਨਵੀਂ ਨਵੀਂ ਰੈਸਪੀ, ਰੋਜ਼ ਦੀ ਡੇਲੀ ਰੂਟੀਨ ਲੈ ਕੇ ਆਵਾਂਗੇ। Thank you. ਤੁਹਾਨੂੰ ਸਾਰਿਆਂ ਨੂੰ ਜੇ ਮੇਰੀ ਡੇਲੀ ਰੂਟੀਨ ਚੰਗੀ ਲੱਗੀ ਹੋਵੇ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਮੈਂ ਤੁਹਾਡੇ ਲਈ ਹੋਰ ਵੀ ਵਧੀਆ ਵਧੀਆ ਡੇਲੀ ਰੂਟੀਨ, ਲਾਈਫ ਸਟਾਈਲ ਲੈ ਕੇ ਆਇਆ ਕਰੂੰਗੀ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you.